ਸੰਯੁਕਤ ਕਿਸਾਨ ਮੋਰਚੇ ਦੇ ਸੂਬਾ ਆਗੂ ਜਗਜੀਤ ਸਿੰਘ ਡੱਲੇਵਾਲ, ਜੋ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ ਹੋਏ ਹਨ, ਜਿਨ੍ਹਾਂ ਨੂੰ ਅੱਜ ਸੌ ਦਿਨ ਪੂਰੇ ਹੋਣ ਤੋਂ ਬਾਅਦ ਉਹਨਾਂ ਦੇ ਸਮਰਥਨ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਸੌ ਸੌ ਕਿਸਾਨਾਂ ਦੇ ਜਥੇ ਇੱਕ ਦਿਨ ਦੇ ਭੁੱਖ ਹੜਤਾਲ ਤੇ ਬੈਠੇ ਹੋਏ ਹਨ। ਗੁਰਦਾਸਪੁਰ ਦੇ DC ਦਫ਼ਤਰ ਅੱਗੇ ਵੀ ਸੌ ਤੋਂ ਵੱਧ ਕਿਸਾਨਾਂ ਵੱਲੋਂ ਇੱਕ ਦਿਨ ਦੀ ਭੁੱਖ ਹੜਤਾਲ ਸ਼ੁਰੂ ਕੀਤੀ ਗਈ।
ਸੋ ਅੱਜ ਤੁਸੀਂ ਪੁੱਛਿਆ ਕਿ ਕਿਸ ਕਾਰਨ ਕਰਕੇ ਬੈਠੇ ਹੋ। ਅੱਜ ਸਾਡੇ ਸਿਰਮੌਰ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਜਿਨ੍ਹਾਂ ਨੂੰ ਅੱਜ ਸੌ ਦਿਨ ਹੋ ਗਿਆ, ਜਿਨ੍ਹਾਂ ਨੇ ਕੋਈ ਅੰਨ ਪਾਣੀ ਅੰਨ ਨਹੀਂ ਖਾਧਾ, ਔਰ ਸਰਕਾਰਾਂ ਦੇ ਜਿਹੜੀ ਆਪਾਂ ਮੰਗਾਂ ਲੈ ਕੇ ਤੇਰਾਂ ਮੰਗਾਂ ਲੈ ਕੇ ਬੈਠੇ ਆ, ਸਰਕਾਰ ਉਹਨਾਂ ਤੇ ਗੌਰ ਨਹੀਂ ਕਰਦੀ, ਜਿਹਦੇ ਤੇ ਹੁਣ ਸਰਕਾਰ ਅੱਗੇ ਮੀਟਿੰਗਾਂ ਲਈ ਜਿਹੜੀ ਹੈ ਉਹ ਟਾਈਮ ਦੇਣਾ ਚਾਲੂ ਕੀਤਾ। ਉਹ ਵੀ ਇਹ ਆਮ ਕਿਸਾਨਾਂ ਦਾ, ਡੱਲੇਵਾਲ ਸਾਹਿਬ ਦੇ ਜਿਹੜੇ ਜੁੜੇ ਹੋਏ ਲੋਕ ਨੇ ਡੱਲੇਵਾਲ ਸਾਹਿਬ ਨਾਲ, ਉਹ ਕਿਸਾਨ ਜਿਹੜੇ ਆ ਉੱਥੇ ਜੁੜ ਕੇ ਬੈਠੇ ਨੇ। ਔਰ ਜਿਹੜਾ ਥੱਲੋਂ ਪ੍ਰੈਸ਼ਰ ਬਣ ਰਿਹਾ ਔਰ ਖਨੌਰੀ ਬਾਰਡਰ ਦਾ, ਸ਼ੰਭੂ ਦਾ, ਰਤਨਗੜ੍ਹ ਦਾ, ਇਹ ਜਿਹੜਾ ਪ੍ਰੈਸ਼ਰ ਆ ਇਹ ਸਰਕਾਰ ਕੋਲ ਟਾਈਮ ਲੈ ਕੇ ਦੇ ਰਿਹਾ। ਔਰ ਜਿਹੜਾ ਕੱਲ੍ਹ ਦੀਆਂ ਗ੍ਰਿਫਤਾਰੀਆਂ ਦਾ, ਉਹ ਭਗਵੰਤ ਮਾਨ ਨੇ ਜਿਹੜਾ ਵੀ ਕੰਮ ਕੀਤਾ ਹੈ, ਜੇ ਤੇ ਲੋਕਤੰਤਰ ਤਰੀਕੇ ਨਾਲ ਸਾਡੇ ਕਿਸਾਨ ਜਿੰਨੇ ਵੀ ਬੈਠੇ ਨੇ ਇਹ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਬੈਠਦੇ ਨੇ, ਉਹਦੇ 'ਚ ਕਿਸੇ ਦਾ ਅਸੀਂ ਰਸਤਾ ਰੋਕਣਾ ਨਹੀਂ ਚਾਹੁੰਦੇ। ਜਿਹੜੀਆਂ ਸਰਕਾਰ ਨਹੀਂ ਮੰਗਾਂ ਮੰਨਦੀ, ਜਦੋਂ ਮਜਬੂਰਨ ਸਾਨੂੰ ਧਰਨਿਆਂ ਤੇ ਬੈਠਣਾ ਪੈਂਦਾ ਤੇ ਫਿਰ ਇਹ ਗ੍ਰਿਫਤਾਰੀਆਂ ਕਰਨੀਆਂ ਚਾਲੂ ਕਰਦੀਆਂ ਨੇ। ਪਰ ਸਰਕਾਰਾਂ ਨੂੰ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਜਦੋਂ ਕਾਂਗਰਸ ਸਰਕਾਰ ਸੀ ਉਦੋਂ ਭਗਵੰਤ ਮਾਨ ਹੁਣੇ ਆਪ ਧਰਨੇ ਲਾਉਂਦੇ ਰਹੇ ਨੇ, ਔਰ ਭਗਵੰਤ ਮਾਨ ਜੀ ਇਹ ਆਪ ਖੁਦ ਕਹਿੰਦੇ ਰਹੇ ਕਿ ਧਰਨੇ ਤੋਂ ਬਗੈਰ ਕੋਈ ਹੱਲ ਨਹੀਂ ਹੈਗਾ। ਪਰ ਅੱਜ ਜਦੋਂ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਧਰਨੇ ਲੱਗ ਰਹੇ ਨੇ ਤਾਂ ਭਗਵੰਤ ਮਾਨ ਨੂੰ ਜਲੂਣ ਹੋ ਰਹੀ ਹੈ, ਪਰ ਉਹਦੀ ਜਲੂਣ ਜਿਹੜੀ ਹੈ ਆਉਂਦੀਆਂ ਇਲੈਕਸ਼ਨਾਂ ਦੇ ਵਿੱਚ ਲੋਕ ਲਾਹ ਦੇਣਗੇ।
ਮੇਰਾ ਨਾਮ ਸੁਖਜੀਤ ਸਿੰਘ ਆ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ union, member S K M non political. ਔਰ ਜੋ ਪਿਛਲੇ ਤੇਰਾਂ ਮਹੀਨੇ ਤੋਂ ਉੱਪਰ ਹੋ ਚੱਲੇ ਨੇ ਸਾਨੂੰ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਦੇ ਮੋਰਚਾ ਲਾ ਕੇ ਬੈਠੇ ਆ। ਪੂਰੇ ਦੇਸ਼ ਦੇ ਕਿਸਾਨਾਂ ਦੀਆਂ ਬਾਰਾਂ ਮੰਗਾਂ ਪਲੱਸ ਤੇਰ੍ਹਵੀਂ ਜਿਹੜੀ ਆ, ਸਾਡੇ ਨਾਲ ਜੋ ਜ਼ੁਲਮ ਹੋਇਆ ਵਾ ਸ਼ੰਭੂ ਖਨੌਰੀ ਦੇ ਉੱਤੇ, ਸਾਡਾ ਸ਼ੁਭਕਰਨ ਨੂੰ ਸ਼ਹੀਦ ਕੀਤਾ ਵਾ, ਉਹ ਇਨਸਾਫ ਦੀ ਮੰਗ ਨੂੰ ਲੈ ਕੇ ਆਪਾਂ ਜਿਹੜਾ ਵਾ ਲਗਾਤਾਰ ਅੰਦੋਲਨ ਵਿੱਚ ਹਾਂ। ਔਰ ਜਦੋਂ ਸਰਕਾਰ ਕੁੰਭਕਰਨੀ ਨੀਂਦ ਸੌਂ ਗਈ, ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ ਕੋਈ ਮੀਟਿੰਗ ਨਹੀਂ ਦੇ ਰਹੀ ਸੀ, ਕੋਈ ਗੱਲਬਾਤ ਵਾਸਤੇ ਅੱਗੇ ਨਹੀਂ ਆ ਰਹੀ ਸੀ, ਔਰ ਉਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਕਰੜਾ ਫੈਸਲਾ ਲੈਂਦਾ ਹੋਇਆ ਛੱਬੀ ਨਵੰਬਰ ਤੋਂ ਜਿਹੜਾ ਵਾ ਉਹ ਮਰਨ ਵਰਤ ਤੇ ਬੈਠਣ ਦਾ ਫੈਸਲਾ ਕੀਤਾ। ਛੱਬੀ ਨਵੰਬਰ ਨੂੰ ਜਦੋਂ ਪੁਲਿਸ ਸਵੇਰੇ ਚੁੱਕ ਲੈਂਦੀ ਤਿੰਨ ਵਜੇ ਉਹਨਾਂ ਨੂੰ, ਉਸ ਤੋਂ ਬਾਅਦ ਦਸ ਨੂੰ ਮੌਕਾ ਮਿਲਿਆ ਬੈਠਣ ਦਾ, ਔਰ ਸਰਕਾਰ ਤੇ ਪ੍ਰੈਸ਼ਰ ਪਾ ਕੇ ਜਿਹੜਾ ਵਾ ਆਪਾਂ ਉਹਨਾਂ ਨੂੰ ਛੁਡਾ ਕੇ ਵਾਪਸ ਖਨੌਰੀ ਬਾਰਡਰ ਤੇ ਲਿਆਂਦਾ। ਔਰ ਮੋਰਚੇ ਦਾ ਫੈਸਲਾ ਕਰਨ ਤੋਂ ਬਾਅਦ ਉਹ ਲਗਾਤਾਰ ਮਰਨ ਵਰਤ ਤੇ ਬੈਠੇ ਨੇ। ਅੱਜ ਉਹਨਾਂ ਦੇ ਮਰਨ ਵਰਤ ਨੂੰ ਸੌ ਦਿਨ ਪੂਰੇ ਹੋ ਚੁੱਕੇ ਨੇ। ਔਰ ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ, ਪੂਰੀਆਂ ਸਟੇਟਾਂ ਦੇ ਵਿੱਚ, ਇਕੱਲੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ ਦੇ, ਕਿਉਂ ਜਿਹੜੀਆਂ ਮੰਗਾਂ ਨੇ ਪੂਰੇ ਕਿਸਾਨਾਂ ਮਜ਼ਦੂਰਾਂ ਦੇ ਹਿੰਦੁਸਤਾਨ ਦੀਆਂ ਮੰਗਾਂ ਨੇ, ਤੋਂ ਸੌ ਸੌ ਕਿਸਾਨ ਜਿਹੜਾ, ਸੌ ਜਾਂ ਉਸ ਤੋਂ ਵੱਧ ਕਿਸਾਨ ਜਿਹੜੇ ਨੇ ਉਹਨਾਂ ਦੇ ਸਮਰਥਨ 'ਚ ਬੈਠੇ ਹੋਏ ਨੇ, ਤਾਂ ਕਿ ਉਸ ਆਗੂ ਨੂੰ ਪਤਾ ਲੱਗ ਸਕੇ ਕਿ ਪੂਰੇ ਦੇਸ਼ ਵਿੱਚ ਕਿੰਨੇ ਲੋਕ ਉਹਨਾਂ ਦੇ ਨਾਲ ਜੁੜੇ ਨੇ, ਉਹਨਾਂ ਨੂੰ ਹੌਸਲਾ ਅਫਜ਼ਾਈ ਹੋ ਸਕੇ, ਕਿਉਂਕਿ ਅੰਨ ਦਾ ਦਾਣਾ ਉਹਨਾਂ ਨੇ ਪਿਛਲੇ ਸੌ ਦਿਨ ਤੋਂ ਮੂੰਹ 'ਚ ਨਹੀਂ ਪਾਇਆ। ਸਿਰਫ ਐਮਰਜੈਂਸੀ ਮੈਡੀਕਲ ਏਡ ਜਿਹੜੀ ਆ ਉਹ ਦਿੱਤੀ ਜਾ ਰਹੀ, ਉਹ ਅਠਾਰਾਂ ਜਨਵਰੀ ਤੋਂ ਬਾਅਦ ਪਚਵੰਜਾ ਦਿਨ ਬਾਅਦ ਦਿੱਤੀ ਜਾ ਰਹੀ, ਜਦੋਂ ਹਾਲਤ ਜਿਹੜੀ ਆ ਬਹੁਤ ਜ਼ਿਆਦਾ ਵਿਗੜ ਗਈ ਸੀ ਔਰ ਕੇਂਦਰ ਸਰਕਾਰ ਗੱਲਬਾਤ ਦਾ ਸੱਦਾ ਲੈ ਕੇ ਆਈ ਸੀ। ਸੋ ਅੱਜ ਵੀ ਅਸੀਂ ਇਹ ਅਪੀਲ ਕਰਦੇ ਹਾਂ ਕੇਂਦਰ ਸਰਕਾਰ ਕੋ, ਦੇਸ਼ ਦੇ ਪ੍ਰਧਾਨ ਮੰਤਰੀ ਕੋ, ਦੇਸ਼ ਦੇ ਗ੍ਰਹਿ ਮੰਤਰੀ ਕੋ, ਖੇਤੀਬਾੜੀ ਮੰਤਰੀ ਕੋ ਕਿ ਜਿਹੜੀਆਂ ਮੰਗਾਂ ਨੇ ਪਹਿਲਾਂ ਤੁਸੀਂ ਸਾਨੂੰ ਲਿਖਤੀ ਤੌਰ ਤੇ ਪ੍ਰਵਾਨ ਕੀਤੀਆਂ ਹੋਈਆਂ ਨੇ, ਇਹਨਾਂ ਨੂੰ ਲਾਗੂ ਕਰਨ ਦੇ ਵਿੱਚ ਜਿਹੜਾ ਵਾ ਕੋਈ ਪਰੇਸ਼ਾਨੀ ਹੈ ਨਹੀਂ ਆ। ਸੋ ਉਹ ਜਿਹੜੇ ਪੁਰਾਣੇ ਵਾਅਦੇ ਤੁਸੀਂ ਕੀਤੇ ਨੇ ਉਹਨਾਂ ਨੂੰ ਲਾਗੂ ਕਰਕੇ ਸਾਨੂੰ ਜਿਹੜਾ ਸਾਰੇ ਕਿਸਾਨਾਂ ਨੂੰ ਜਿਹੜਾ ਵਾ ਭਲੀ ਭਾਂਤੀ ਆਪਣੇ ਘਰ ਆਪਾਂ ਜਾਈਏ। ਜਿਹੜਾ ਸਾਡਾ ਸਰਮੌਰ ਆਗੂ ਆ ਪੂਰੇ ਹਿੰਦੁਸਤਾਨ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨੂੰ ਹੀ ਆਪਣਾ ਤੰਦਰੁਸਤ ਜਿਹੜਾ ਵਾ ਉਹਦੇ ਪਰਿਵਾਰ ਨਾਲ ਉਹਨੂੰ ਜਿਹੜਾ ਵਾ ਉਹਦੇ ਪਰਿਵਾਰ 'ਚ ਲੈ ਕੇ ਜਾਈਏ। ਇਸ ਕਰਕੇ ਅੱਜ ਜਿਹੜੇ ਉਹਦੇ ਸਮਰਥਨ ਦੇ ਬੈਠੇ ਹੋਏ ਆਪਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।